ਵੇਸਣ ਵਿੱਚ ਇਸ ਸੀਕਰਟ ਚੀਜ਼ ਨੂੰ ਮਿਕਸ ਕਰਕੇ ਅਗਰ ਤੁਸੀਂ ਚਿਹਰੇ ਦਾ ਫੇਸ਼ੀਅਲ ਕਰਦੇ ਹੋ, ਤੁਹਾਡਾ ਚਿਹਰਾ ਜਿਹੜਾ ਹੱਦ ਤੋਂ ਜ਼ਿਆਦਾ ਗੋਰਾ ਹੋ ਜਾਵੇਗਾ। ਸਰਦੀਆਂ ਵਿੱਚ ਜਿਨ੍ਹਾਂ ਦੀ ਸਕਿਨ ਰੁੱਖੀ ਸੁੱਖੀ ਹੋ ਜਾਂਦੀ, ਬੇਜਾਨ ਹੋ ਜਾਂਦੀ ਹੈ, ਸਕਿਨ 'ਤੇ ਨਿਖਾਰ ਨਹੀਂ ਰਹਿੰਦਾ, ਉਸ ਨਿਖਾਰ ਨੂੰ ਬਰਕਰਾਰ ਰੱਖਣ ਲਈ ਇਸ ਫੇਸ ਵਾਸ਼ ਨੂੰ, ਇਸ ਫੇਸ਼ੀਅਲ ਨੂੰ ਤੁਸੀਂ ਹਫਤੇ ਦੇ ਵਿੱਚ 4 ਵਾਰੀ ਕਰ ਲਓ, ਤੁਹਾਡਾ ਫੇਸ ਜਿਹੜਾ ਹੱਦ ਤੋਂ ਜ਼ਿਆਦਾ ਗੋਰਾ ਹੋ ਜਾਵੇਗਾ ਅਤੇ ਇੱਕਦਮ ਸਕਿਨ ਜਿਹੜੀ ਤੁਹਾਡੀ ਕਲੀਅਰ ਹੋ ਜਾਵੇਗੀ। ਦਾਗ ਧੱਬੇ, ਛਾਈਆਂ, ਪਿਗਮੈਂਟੇਸ਼ਨ, ਅਗਰ ਝੁਰੜੀਆਂ ਦੀ ਪ੍ਰੋਬਲਮ ਹੁੰਦੀ ਵੀ ਹੈ, ਸਾਰੀ ਹੀ ਠੀਕ ਹੋਵੇਗੀ। ਅਤੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ ਇਹ ਕਿਹੜੀਆਂ ਚੀਜ਼ਾਂ ਪਾ ਕੇ ਆਪਾਂ ਇਹ ਵਾਲਾ ਫੇਸ਼ੀਅਲ ਜਿਹੜਾ ਤਿਆਰ ਕੀਤਾ ਹੈ। ਇਹਦੇ ਵਿੱਚ ਤੁਸੀਂ ਲੈਣਾ ਹੈ ਇੱਕ ਚਮਚ ਲੈਣਾ ਹੈ ਵੇਸਣ। ਵੇਸਣ ਨਹੀਂ ਲੈ ਸਕਦੇ ਤਾਂ ਇੱਕ ਚਮਚ ਤੁਸੀਂ ਆਟਾ ਲੈ ਲਓ ਕਣਕ ਦਾ, ਠੀਕ ਹੈ। ਜਿਨ੍ਹਾਂ ਨੂੰ ਵੇਸਣ ਸੂਟ ਨਹੀਂ ਕਰਦਾ, ਉਹ ਤੁਸੀਂ ਕਣਕ ਦਾ ਆਟਾ ਲੈ ਸਕਦੇ ਹੋ। ਅਤੇ ਇੱਕ ਪਾਊਚ ਪਾ ਲੈਣਾ ਤੁਸੀਂ ਕੌਫੀ, ਜਿਹੜੀ ਨੋਰਮਲ ਆਪਾਂ ਕੌਫੀ ਘਰੇ ਵਰਤਦੇ ਹਾਂ, ਅਤੇ ਇੱਕ ਪਾਊਚ ਚਾਹੇ ਇੱਕ ਚਮਚ ਤੁਸੀਂ ਕੌਫੀ ਦਾ ਉਹਦੇ ਵਿੱਚ ਐਡ ਕਰਕੇ ਅਤੇ ਤੁਸੀਂ ਇਹਦੇ ਵਿੱਚ ਪਾ ਲੈਣਾ ਹੈ ਗੁਲਾਬ ਜਲ, ਯਾਨੀ ਕਿ ਰੋਜ਼ ਵਾਟਰ, ਠੀਕ ਹੈ ਜੀ। ਇਹਨਾਂ ਤਿੰਨਾਂ ਚੀਜ਼ਾਂ ਨੂੰ ਮਿਕਸ ਕਰਕੇ ਇੱਕ ਬਹੁਤ ਹੀ ਪਿਆਰੀ ਜਿਹੀ ਕਰੀਮ ਰੈਡੀ ਹੋ ਜਾਂਦੀ ਹੈ। ਵੇਸਣ ਸੂਟ ਨਹੀਂ ਕਰਦਾ ਤਾਂ ਕਣਕ ਦਾ ਆਟਾ ਲੈ ਸਕਦੇ ਹੋ, ਠੀਕ ਹੈ। ਇਹਨਾਂ ਤਿੰਨਾਂ ਚੀਜ਼ਾਂ ਨੂੰ ਇਸ ਤਰੀਕੇ ਨਾਲ ਮਿਕਸ ਕਰਕੇ ਅਤੇ ਬਹੁਤ ਹੀ ਪਿਆਰਾ ਜਿਹਾ ਇਹ ਬਣ ਜਾਂਦਾ ਫੇਸ ਪੈਕ। ਚਾਹੇ ਤੁਸੀਂ ਇਹਨੂੰ ਡੇਲੀ ਫੇਸ ਵਾਸ਼ ਕਰਨ ਦੇ ਕੰਮ ਵੀ ਲੈ ਸਕਦੇ ਹੋ, ਚਾਹੇ ਤੁਸੀਂ ਇਸ ਨੂੰ ਫੇਸ ਪੈਕ ਬਣਾ ਕੇ ਡੇਲੀ 15 ਤੋਂ 20 ਮਿੰਟ ਅਪਲਾਈ ਕਰ ਸਕਦੇ ਹੋ। ਅਗਰ ਤੁਹਾਡੇ ਕੋਲ ਇੰਨਾ ਟਾਈਮ ਨਹੀਂ ਹੈਗਾ ਤਾਂ ਹਫਤੇ ਦੇ ਵਿੱਚ ਤੁਸੀਂ 4 ਵਾਰੀ ਇਸ ਨੂੰ ਕਰ ਸਕਦੇ ਹੋ। ਅਤੇ ਇਸ ਤਰੀਕੇ ਨਾਲ ਤੁਸੀਂ ਇਸ ਨੂੰ ਬਣਾ ਕੇ ਰੈਡੀ ਕਰ ਲੈਣਾ ਹੈ। ਅਤੇ ਜਦੋਂ ਤੁਹਾਡਾ ਫੇਸ ਜਿਹੜਾ ਹੈ ਬਿਲਕੁਲ ਕਲੀਨ ਹੋਣਾ ਚਾਹੀਦਾ ਹੈ, ਮਤਲਬ ਕਿ ਜਦੋਂ ਤੁਸੀਂ ਮੇਕਅਪ ਨਹੀਂ ਕੀਤਾ ਹੋਵੇ ਜਾਂ ਮੇਕਅਪ ਜਿਹੜੀਆਂ ਭੈਣਾਂ ਜ਼ਿਆਦਾ ਕਰਦੀਆਂ ਨੇ, ਉਹ ਬਿਲਕੁਲ ਵੀ ਜ਼ਿਆਦਾ ਨਾ ਕਰਿਆ ਕਰੋ, ਕਿਉਂਕਿ ਜਿਹੜੇ ਫਾਊਂਡੇਸ਼ਨ ਵਗੈਰਾ ਜਾਂ ਕਰੀਮਸ ਵਗੈਰਾ ਆਪਾਂ ਲਗਾਉਂਦੇ ਹਾਂ ਨਾ ਫੇਸ 'ਤੇ, ਉਹ ਆਪਣੇ ਅੰਦਰ ਦੀ ਸਕਿਨ ਦੇ ਵਿੱਚ ਜਾ ਕੇ ਸਕਿਨ ਨੂੰ ਡੈਮੇਜ ਕਰਦੀ ਹੈ। ਸਕਿਨ ਦੀ ਜਿਹੜੀ ਨੈਚੁਰਲ ਖੂਬਸੂਰਤੀ ਹੁੰਦੀ ਹੈ, ਉਹਨੂੰ ਉਹ ਡੈਮੇਜ ਕਰ ਦਿੰਦੀ ਹੈ। ਅਤੇ ਤੁਸੀਂ ਜਦੋਂ ਵੀ ਕੋਈ ਫੇਸ ਪੈਕ ਜਾਂ ਫੇਸ਼ੀਅਲ ਕਰਦੇ ਹੋ ਤਾਂ ਤੁਸੀਂ ਪਹਿਲਾਂ ਆਪਣੇ ਚਿਹਰੇ ਨੂੰ ਬਿਲਕੁਲ ਕਲੀਨ ਕਰ ਲੈਣਾ। ਇਸ ਤਰੀਕੇ ਨਾਲ ਤੁਸੀਂ ਆਪਣੇ ਚਿਹਰੇ ਨੂੰ ਕਲੀਨ ਕਰਕੇ ਅਤੇ ਬਰੱਸ਼ ਦੀ ਸਹਾਇਤਾ ਨਾਲ, ਚਾਹੇ ਤੁਸੀਂ ਆਪਣੇ ਹੱਥਾਂ ਦੀ ਸਹਾਇਤਾ ਨਾਲ ਆਪਣੇ ਚਿਹਰੇ 'ਤੇ ਇਹਨੂੰ ਅਪਲਾਈ ਕਰ ਲੈਣਾ ਹੈ, ਠੀਕ ਹੈ। ਵੈਸੇ ਤੁਸੀਂ ਸ਼ਾਮ ਟਾਈਮ ਕਰੋਗੇ ਤਾਂ ਜ਼ਿਆਦਾ ਬੈਟਰ ਹੋਵੇਗਾ, ਕਿਉਂਕਿ ਸ਼ਾਮ ਟਾਈਮ ਇੱਕ ਤਾਂ ਮੌਸਮ ਠੰਡਾ ਹੁੰਦਾ, ਧੁੱਪ ਨਹੀਂ ਹੁੰਦੀ, ਅਤੇ ਦੂਜਾ ਇਹ ਹੁੰਦਾ ਕਿ ਥੋੜ੍ਹਾ ਟਾਈਮ ਹੁੰਦਾ ਸਾਡੇ ਕੋਲ, ਟਾਈਮ ਚਾਹੀਦਾ ਇਹਨਾਂ ਚੀਜ਼ਾਂ ਨੂੰ। 15 ਤੋਂ 20 ਮਿੰਟ ਤੁਹਾਡੇ ਫੇਸ 'ਤੇ ਇਹ ਚੀਜ਼ ਲੱਗੀ ਰਹਿਣੀ ਚਾਹੀਦੀ, ਤਾਂ ਕਿਤੇ ਜਾ ਕੇ ਇਹ ਅਸਰ ਕਰਦੀ ਹੈ, ਕਿਉਂਕਿ ਹੋਮਮੇਡ ਚੀਜ਼ਾਂ ਹੁੰਦੀਆਂ ਨੇ, ਥੋੜ੍ਹਾ ਜਿਹਾ ਟਾਈਮ ਜ਼ਰੂਰ ਲੈਂਦੀਆਂ ਨੇ, ਪਰ ਰਿਜ਼ਲਟ ਇਹਨਾਂ ਦਾ 100% ਹੁੰਦਾ ਹੈ, ਕਿਉਂਕਿ ਇਹ ਨੈਚੁਰਲ ਹੁੰਦੀਆਂ ਨੇ। ਜਿਹੜੀ ਆਪਾਂ ਨੈਚੁਰਲ ਬਲੀਚ ਚਾਹੇ ਨੈਚੁਰਲ ਫੇਸ਼ੀਅਲ ਕਰਦੇ ਹਾਂ ਨਾ, ਉਹਨਾਂ ਦੇ ਨਾਲ ਆਪਣੀ ਸਕਿਨ ਜਿਹੜੀ ਜਲਦੀ ਡੈਮੇਜ ਹੋ ਜਾਂਦੀ ਹੈ, ਕਿਉਂਕਿ ਉਸ ਟਾਈਮ 'ਤੇ ਆਪਾਂ ਨੂੰ 15-20 ਮਿੰਟ 'ਚ ਇੱਦਾਂ ਲੱਗਦਾ ਕਿ ਹਾਂ, ਸਾਡੀ ਸਕਿਨ ਗੋਰੀ ਹੋ ਗਈ ਹੈ, ਸਾਡਾ ਰੰਗ ਜਿਹੜਾ ਹੈ ਚਿੱਟਾ ਹੋ ਗਿਆ, ਸਾਨੂੰ ਇਸ ਤਰੀਕੇ ਨਾਲ ਲੱਗਦਾ। ਪਰ ਉਹ ਜਦੋਂ ਹੀ 2-4 ਦਿਨ ਬਾਅਦ ਆਪਾਂ ਦੇਖਦੇ ਹਾਂ ਤੇ ਉਹੀ ਸਕਿਨ ਸਾਡੀ ਜਿਹੜੀ ਨਾ ਖਰਾਬ ਲੱਗਣ ਲੱਗ ਜਾਂਦੀ ਹੈ ਤੇ ਸਕਿਨ ਪਤਲੀ ਹੋ ਜਾਂਦੀ ਹੈ। ਜਿਹੜੀਆਂ ਕੈਮੀਕਲ ਵਾਲੀ ਚੀਜ਼ਾਂ ਹੁੰਦੀਆਂ, ਸਾਡੀ ਸਕਿਨ ਨੂੰ ਪਤਲਾ ਕਰ ਦਿੰਦੀਆਂ ਨੇ। ਜਦੋਂ ਸਕਿਨ ਪਤਲੀ ਪੈ ਜਾਂਦੀ ਹੈ ਤੇ ਛਾਈਆਂ, ਪਿਗਮੈਂਟੇਸ਼ਨ ਤੇ ਐਲਰਜੀ ਤੇ ਹੋਰ ਵੀ ਕਾਫੀ ਪ੍ਰੋਬਲਮ ਹੁੰਦੀਆਂ ਨੇ ਜਿਹੜੀ ਸਾਡੇ ਚਿਹਰੇ 'ਤੇ ਹੋ ਜਾਂਦੀਆਂ ਨੇ। ਤੇ ਇਹ ਵਾਲਾ ਫੇਸ਼ੀਅਲ ਅਗਰ ਤੁਸੀਂ ਕਰਦੇ ਰਹੋਗੇ ਕਿ ਤੁਹਾਨੂੰ ਕੋਈ ਵੀ ਜ਼ਰੂਰਤ ਨਹੀਂ ਪੈਣੀ ਹੈਗੀ ਕਿਸੇ ਪਾਰਲਰ 'ਚ ਜਾਣ ਦੀ, ਕੋਈ ਫੇਸ਼ੀਅਲ ਕਰਵਾਉਣ ਦੀ, ਕੋਈ ਮਹਿੰਗੇ ਮਹਿੰਗੇ ਟਰੀਟਮੈਂਟ ਕਰਵਾਉਣ ਦੀ, ਕੋਈ ਵੀ ਕਿਸੇ ਵੀ ਪ੍ਰਕਾਰ ਦੀ ਤੁਹਾਨੂੰ ਜ਼ਰੂਰਤ ਨਹੀਂ ਪੈਣੀ ਹੈਗੀ, ਕਿਉਂਕਿ ਇਹ ਵਾਲੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ, ਨੈਚੁਰਲ ਹੁੰਦੀਆਂ ਨੇ। ਤੇ ਜਦੋਂ ਆਪਾਂ ਫੇਸ 'ਤੇ ਲਗਾਉਣ ਲੱਗ ਜਾਂਦੇ ਹਾਂ ਨਾ, ਸਾਡਾ ਫੇਸ ਜਿਹੜਾ ਦਿਨੋਂ ਦਿਨ ਦਿਨੋਂ ਦਿਨ ਗਲੋ ਕਰਨ ਲੱਗ ਜਾਂਦਾ ਏ। ਤੇ ਆਹ ਤੁਸੀਂ ਦੇਖ ਸਕਦੇ, ਇਸ ਤਰੀਕੇ ਨਾਲ ਆਪਾਂ ਚਿਹਰੇ 'ਤੇ ਅਪਲਾਈ ਕਰ ਲੈਣਾ। ਜਿੱਥੇ ਤੁਹਾਡੇ ਟੈਨਿੰਗ ਲੱਗਦੀ ਹੈ, ਕਈ ਵਾਰ ਸਾਡੇ ਗਲ 'ਤੇ ਲੱਗਦੀ ਹੈ, ਬੈਕ 'ਤੇ ਲੱਗਦੀ ਹੈ, ਠੀਕ ਹੈ, ਔਰ ਬਾਹਾਂ 'ਤੇ, ਹੱਥਾਂ 'ਤੇ, ਸਾਰੇ ਕੂਹਣੀਆਂ 'ਤੇ ਸਾਨੂੰ ਲੱਗਦਾ ਕਿ ਸਾਡੇ ਟੈਨਿੰਗ ਹੋ ਚੁੱਕੀ ਹੈ, ਜਾਂ ਸਾਡੇ ਜਿੱਥੇ ਤੱਕ ਸਾਡਾ ਕੱਪੜਿਆਂ ਦੇ ਨਾਲ ਸਰੀਰ ਢੱਕਿਆ ਰਹਿੰਦਾ, ਉੱਥੋਂ ਤੱਕ ਗੋਰਾ ਹੁੰਦਾ, ਜਿੱਥੋਂ ਤੱਕ ਸਾਡੇ ਕੱਪੜੇ ਨਹੀਂ ਹੁੰਦੇ, ਉੱਥੇ ਟੈਨਿੰਗ ਦੀ ਪ੍ਰੋਬਲਮ ਹੋ ਜਾਂਦੀ ਹੈ। ਤੇ ਇਹ ਵਾਲਾ ਫੇਸ ਪੈਕ ਤੁਸੀਂ ਨਹਾਉਣ ਤੋਂ ਪਹਿਲਾਂ ਵੀ ਲਗਾ ਸਕਦੇ ਹੋ, ਸ਼ਾਮ ਟਾਈਮ ਲਗਾ ਸਕਦੇ ਹੋ, ਜਿਹੜੇ ਟਾਈਮ ਮਰਜ਼ੀ ਤੁਸੀਂ ਇਸ ਨੂੰ ਲਗਾ ਸਕਦੇ ਹੋ। ਹਫ਼ਤੇ 'ਚ ਚਾਰ ਵਾਰੀ ਲਗਾਉਣਾ ਸ਼ੁਰੂ ਕਰ ਦੇਵੋ, ਤੁਹਾਡੀ ਸਕਿਨ ਆਂਡੇ ਵਾਂਗੂ ਨਿਕਲ ਆਏਗੀ। ਦੇਖੋ ਕਿੰਨੀ ਚਮਕ ਵਾਲੀ ਹੋ ਗਈ ਹੈ। ਮੈਂ 15 ਮਿੰਟ ਲਗਾ ਕੇ ਰੱਖਿਆ, ਉਸ ਤੋਂ ਬਾਅਦ ਫਿਰ ਡਰਾਈ ਹੋਣ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਗਿੱਲਾ ਕਰਕੇ ਤੇ ਇਹਦੀ ਮਸਾਜ ਕੀਤੀ ਹੈ। ਤੇ ਤੁਸੀਂ ਦੇਖ ਸਕਦੇ ਹੋ, ਮਸਾਜ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਗਰਦਨ ਦਾ ਔਰ ਚਿਹਰੇ ਦਾ ਕਲਰ ਦੇਖੋ ਡਿਫਰੈਂਟ ਕਿੰਨਾ ਨਜ਼ਰ ਆ ਰਿਹਾ ਹੈ। ਚਿਹਰਾ ਜਿਹੜਾ ਸਾਫ਼ ਲੱਗ ਰਿਹਾ ਗਰਦਨ ਨਾਲੋਂ, ਤੁਸੀਂ ਦੇਖ ਸਕਦੇ ਹੋ, ਕਿਉਂਕਿ ਇਹ ਜਿਹੜੀ ਚੀਜ਼ ਹੁੰਦੀ ਹੈ ਨਾ, ਕੌਫੀ ਜਿਹੜੀ ਹੁੰਦੀ, ਸਾਡੇ ਚਿਹਰੇ ਦੀ ਟੈਨਿੰਗ ਜਿਹੜੀ ਹੈ ਨਾ ਬਿਲਕੁਲ ਖਤਮ ਕਰ ਦਿੰਦੀ ਹੈ। ਬਹੁਤ ਹੀ ਪਿਆਰਾ ਸਾਡਾ ਚਿਹਰਾ ਖੂਬਸੂਰਤ ਹੋ ਜਾਂਦਾ। ਤੁਸੀਂ ਦੇਖ ਸਕਦੇ ਹੋ, ਰਿਜ਼ਲਟ ਬਹੁਤ ਹੀ ਵਧੀਆ ਆਉਂਦਾ ਹੈ, ਇੱਕ ਵਾਰ ਵਿੱਚ ਹੀ ਫਰਕ ਨਜ਼ਰ ਆਉਣ ਲੱਗ ਜਾਂਦਾ। ਤੁਸੀਂ ਲਗਾ ਕੇ ਦੇਖਿਓ। ਵੈਸੇ ਤੁਸੀਂ ਵੇਸਣ ਨਾਲੋਂ ਨਾ ਜਿਹੜਾ ਕਣਕ ਦਾ ਆਟਾ ਹੁੰਦਾ, ਉਹੀ ਇਸਤੇਮਾਲ ਕਰਿਓ, ਜ਼ਿਆਦਾ ਬੈਟਰ ਹੁੰਦਾ। ਉਹਦੇ ਨਾਲ ਦੋ ਫਾਇਦੇ ਹੁੰਦੇ ਨੇ। ਅਗਰ ਤੁਸੀਂ ਪੂਰਾ ਅੱਧਾ ਘੰਟਾ ਲਗਾ ਕੇ ਰੱਖੋਗੇ ਤੇ ਤੁਹਾਡੇ ਚਿਹਰੇ ਦੇ ਜਿਹੜੇ ਹੇਅਰ ਨੇ ਨਾ, ਜੇ ਤੁਸੀਂ ਚਾਹੁੰਦੇ ਹੋ ਤੁਹਾਡੇ ਚਿਹਰੇ ਦੇ ਹੇਅਰ ਜਿਹੜੇ ਜਲਦੀ ਸਾਫ਼ ਹੋ ਜਾਣ, ਜਲਦੀ ਠੀਕ ਹੋ ਜਾਣ, ਰਿਮੂਵ ਹੋ ਜਾਣ, ਤੇ ਆਟਾ ਜਿਹੜਾ ਜਦੋਂ ਸੁੱਕ ਜਾਂਦਾ ਨਾ ਫੇਸ 'ਤੇ, ਤੇ ਜਦੋਂ ਆਪਾਂ ਇਸ ਤਰੀਕੇ ਨਾਲ ਰਗੜ ਕੇ ਉਹਨੂੰ ਉਤਾਰਦੇ ਹਾਂ ਤੇ ਸਾਡਾ ਫੇਸ ਇੱਕਦਮ ਕਲੀਨ ਤੇ ਇੱਕਦਮ ਸਾਫ਼ ਤੇ ਬਿਊਟੀਫੁਲ ਹੋ ਜਾਂਦਾ ਹੈ। ਕਿਉਂਕਿ ਬਹੁਤ ਭੈਣਾਂ ਨੂੰ ਪ੍ਰੋਬਲਮ ਹੁੰਦੀ ਹੈ ਫੇਸ 'ਤੇ ਹੇਅਰ ਦੀ। ਫੇਸ 'ਤੇ ਹੇਅਰ ਜਿਹੜੇ ਨੇ ਨਾ, ਇਹਨਾਂ ਦੇ ਦੋ ਕਾਰਨ ਹੁੰਦੇ ਨੇ। ਇੱਕ ਤਾਂ ਸਾਡਾ ਖਾਣ ਪਾਣ ਗਲਤ ਹੁੰਦਾ ਹੈ, ਦੂਜਾ ਸਾਡੇ ਹਾਰਮੋਨਸ ਚੇਂਜ ਹੁੰਦੇ ਨੇ, ਉਹਦੀ ਵਜ੍ਹਾ ਨਾਲ ਜਿਹੜੀਆਂ ਭੈਣਾਂ ਨੂੰ ਨਾ ਮਤਲਬ ਕਿ ਮਾਹਵਾਰੀ ਦੀ ਪ੍ਰੋਬਲਮ ਰਹਿੰਦੀ ਹੈ, ਹੈ ਨਾ, ਕਾਫੀ ਦਿਨ ਉੱਪਰ ਹੋ ਜਾਂਦੇ ਨੇ ਤੇ ਉਦੋਂ ਤੁਹਾਨੂੰ ਮਤਲਬ ਕਿ ਮਾਹਵਾਰੀ 'ਚ ਪ੍ਰੋਬਲਮ ਹੋ ਜਾਂਦੀ ਹੈ, ਉਹਦੀ ਵਜ੍ਹਾ ਨਾਲ ਵੀ ਤੁਹਾਡੇ ਹਾਰਮੋਨਸ ਚੇਂਜ ਹੁੰਦੇ ਨੇ ਤੇ ਇਸ ਕਰਕੇ ਤੁਹਾਡੇ ਚਿਹਰੇ 'ਤੇ ਹੇਅਰ ਵੀ ਆਉਂਦੇ ਨੇ ਔਰ ਦਾਗ ਵੀ ਔਰ ਪਿੰਪਲ ਵੀ। ਔਰ ਜਿਨ੍ਹਾਂ ਦੇ ਛਾਈਆਂ ਹੁੰਦੀਆਂ ਨੇ ਨਾ ਗੰਦੀਆਂ ਗੰਦੀਆਂ, ਕਾਲੀਆਂ ਕਾਲੀਆਂ, ਉਹੀ ਵਜ੍ਹਾ ਹੁੰਦੀ ਹੈ ਜਿਨ੍ਹਾਂ ਨੂੰ ਪੀਰੀਅਡ ਖੁੱਲ੍ਹ ਕੇ ਨਹੀਂ ਆਉਂਦੇ ਹੈਗੇ। ਤੁਸੀਂ ਕਮੈਂਟ ਕਰਕੇ ਦੱਸਿਓ, ਜਿਨ੍ਹਾਂ ਨੂੰ ਇਹ ਪ੍ਰੋਬਲਮ ਹੈਗੀ ਤਾਂ ਤੁਸੀਂ ਦੱਸਿਓ, ਮੈਂ ਤੁਹਾਨੂੰ ਇਲਾਜ ਵੀ ਉਹਦਾ ਦੱਸ ਦੇਵਾਂਗੀ ਕਿਸ ਤਰੀਕੇ ਨਾਲ ਤੁਸੀਂ ਆਪਣੇ ਪੀਰੀਅਡ ਜਿਹੜੇ ਆਪਣੇ ਖੁੱਲ੍ਹ ਕੇ ਲਿਆਉਣਾ ਚਾਹੁੰਦੇ ਹੋ। ਵੀਡੀਓ ਅੱਛੀ ਲੱਗੀ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਫਿਰ ਮਿਲਦੇ ਹਾਂ ਜੀ, ਬਾਏ।